ਕਿਸ ਤਰ੍ਹਾਂ ਦਾ ਇਲਾਜ ਹੈ?
ਬਹੁਤ ਵਧੀਆ ਜੀ, time to time drip, medicine, BP check, ਸਭ ਕੁਝ ਟਾਈਮ ਨਾਲ ਹੁੰਦਾ।
ਡਾਕਟਰ ਸਾਹਿਬ, ਕਿਸ ਕਿਸ ਤਰ੍ਹਾਂ ਦੇ ਤੁਸੀਂ ਇੱਥੇ ਆਪਰੇਸ਼ਨ ਕਰਦੇ ਹੋ?
ਡਾਕਟਰ ਸਾਹਿਬ, ਅਸੀਂ cesarean, hysterectomy, gall bladder, normal emergency ਜਿਸ ਤਰ੍ਹਾਂ ਹੁੰਦੇ ਆ, ਸਨੇਕ ਬਾਈਟ ਵਗੈਰਾ ਕਰਨਾ, ਅਪੈਂਡਿਕਸ ਦਾ ਆਪਰੇਸ਼ਨ, ਸਾਰੇ।
ਆਪਾਂ ਪਹੁੰਚੇ ਹਾਂ ਫਤਿਹਗੜ੍ਹ ਚੂੜੀਆਂ ਦੇ ਸੰਤ ਸੇਵਕ ਹਸਪਤਾਲ ਵਿਖੇ, ਜਿੱਥੇ ਕਿ ਸੇਵਾ ਭਾਵਨਾ ਵਜੋਂ ਲੋਕਾਂ ਦਾ ਇਲਾਜ ਕੀਤਾ ਜਾਂਦਾ ਅਤੇ ਇਸ ਹਸਪਤਾਲ ਵਿੱਚ ਕਾਫੀ ਉਹ ਸਹੂਲਤਾਂ ਨੇ ਜੋ ਕਿ ਇੱਕ ਹਸਪਤਾਲ ਵਿੱਚ ਹੋਣੀਆਂ ਚਾਹੀਦੀਆਂ। ਫਤਿਹਗੜ੍ਹ ਚੂੜੀਆਂ ਇਲਾਕੇ ਨੂੰ ਇਸ ਦਾ ਕਾਫੀ ਲਾਭ, ਲੋਕ ਇਸ ਦਾ ਲਾਭ ਚੁੱਕ ਰਹੇ ਨੇ। ਲੋਕ ਇਸ ਨੂੰ ਆਪਣਾ ਇੱਕ ਮਸੀਹਾ ਵੀ ਦੱਸਦੇ ਨੇ। ਤੁਹਾਨੂੰ ਦਿਖਾਉਂਦੇ ਹਾਂ ਕਿ ਹਸਪਤਾਲ ਵਿੱਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਨੇ। ਇੱਥੇ ਹਰ ਤਰ੍ਹਾਂ ਦੇ ਆਪਰੇਸ਼ਨ ਵੀ ਹੁੰਦੇ ਨੇ, ਹਰ ਤਰ੍ਹਾਂ ਦੇ ਲੈਬ ਵੀ ਹੈ, ਲੈਬ ਵਿੱਚ ਵੀ ਹਰ ਤਰ੍ਹਾਂ ਦੇ ਟੈਸਟ ਹੁੰਦੇ ਨੇ। ਤੁਹਾਨੂੰ ਇੱਥੇ ਦਿਖਾਉਂਦੇ ਹਾਂ ਵੀ ਕਿਹੜੀਆਂ-ਕਿਹੜੀਆਂ ਇੱਥੇ ਸਹੂਲਤਾਂ ਨੇ, ਕਿਸ ਕਿਸ ਤਰ੍ਹਾਂ ਦੇ ਇੱਥੇ ਇਲਾਜ ਕੀਤੇ ਜਾਂਦੇ ਨੇ ਤੇ ਕਿਹੜੇ-ਕਿਹੜੇ ਜਿਹੜੇ ਮਾਹਰ ਡਾਕਟਰ ਨੇ ਉਹ ਇੱਥੇ ਮਰੀਜ਼ਾਂ ਦੇ ਚੈੱਕਅਪ ਜਾਂ ਆਪਰੇਸ਼ਨਾਂ ਲਈ ਆਉਂਦੇ ਨੇ। ਆਪਾਂ ਇਸ ਵੇਲੇ ਪਹੁੰਚੇ ਹਾਂ ਸੰਤ ਸੇਵਕ ਹਸਪੀਟਲ ਰਿਸੈਪਸ਼ਨ ਤੇ, ਗੱਲਬਾਤ ਕਰਦੇ ਹਾਂ ਕਿ ਇਸ ਤਰ੍ਹਾਂ ਜਦੋਂ ਕੋਈ ਪੇਸ਼ੈਂਟ ਆਉਂਦਾ ਵਾ, ਉਹ ਕਿਸ ਤਰ੍ਹਾਂ ਇੱਥੋਂ ਇਲਾਜ ਵਾਸਤੇ ਉਸ ਨੂੰ ਡੀਲ ਕਰਦੇ ਨੇ, ਕਿਸ ਤਰ੍ਹਾਂ ਉਹਨੂੰ ਗਾਈਡ ਕਰਦੇ ਆ। ਹਾਂਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਦੋਂ ਇੱਥੇ ਪੇਸ਼ੈਂਟ ਆਉਂਦਾ, ਫਿਰ ਕਿਸ ਤਰ੍ਹਾਂ ਉਹਨੂੰ ਤੁਸੀਂ ਡੀਲ ਕਰਦੇ ਹੋ, ਕਿਸ ਤਰ੍ਹਾਂ ਉਹਨੂੰ ਗਾਈਡ ਕੀਤਾ ਜਾਂਦਾ ਹੈ?
ਇਸ ਹਸਪੀਟਲ ਵਿੱਚ ਜਦੋਂ ਪੇਸ਼ੈਂਟ ਆਉਂਦਾ ਹੈ, ਸਭ ਤੋਂ ਪਹਿਲਾਂ ਕਿ ਸਾਡੇ ਐਮਰਜੈਂਸੀ ਸਟਾਫ ਹੈਂਡਲ ਕਰਦੇ ਹਨ। ਡਾਕਟਰ ਟੀਮ 24 ਆਵਰ ਪ੍ਰੈਜ਼ੈਂਟ ਹੈ ਇੱਥੇ, ਠੀਕ ਹੈ ਨਾ? ਪੇਸ਼ੈਂਟ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਪੇਸ਼ੈਂਟ ਨੂੰ ਹਰ ਤਰ੍ਹਾਂ ਦਾ, ਜਿੱਦਾਂ ਵੀ ਪੇਸ਼ੈਂਟ ਆਵੇ, ਉਹਨੂੰ ਆਪਾਂ ਡੀਲ ਕਰਦੇ ਹਾਂ, ਠੀਕ ਹੈ।
ਇੱਥੇ 24 ਆਵਰ ਐਮਰਜੈਂਸੀ ਡਾਕਟਰ ਅਵੇਲੇਬਲ ਹੁੰਦੇ?
ਹਾਂਜੀ, 24 ਆਵਰ ਅਵੇਲੇਬਲ ਹੈ, ਸਰਜਰੀ ਅਵੇਲੇਬਲ ਹੈ, OPD available ਹੈ, ਠੀਕ ਹੈ।
ਸਾਡੇ ਨਾਲ ਮੌਜੂਦ ਨੇ ਸੰਤ ਸੇਵਕ ਹਸਪਤਾਲ ਫਤਿਹਗੜ੍ਹ ਚੂੜੀਆਂ ਦੇ MD doctor Rajveer Singh. ਗੱਲਬਾਤ ਕਰਦੇ ਹਾਂ।
ਡਾਕਟਰ ਸਾਹਿਬ, ਹਸਪੀਟਲ ਜੀ ਇਹਦੀ ਓਪਨਿੰਗ ਕਿਹੜੇ ਸਾਲ 'ਚ ਹੋਈ?
ਇਹ ਸਰ 15 ਅਕਤੂਬਰ 2016 ਚ ਇਹਦੀ ਓਪਨਿੰਗ ਹੋਈ ਸੀ।
ਡਾਕਟਰ ਸਾਹਿਬ, ਇੱਥੇ ਹਸਪਤਾਲ 'ਚ ਇਸ ਵੇਲੇ ਆਪਾਂ ਦੇਖ ਰਹੇ ਹਾਂ ਕਿ ਕਾਫੀ ਸਾਰੀਆਂ ਫੈਸਿਲਿਟੀਜ਼ ਹੈਗੀਆਂ, 24 ਆਵਰ ਐਮਰਜੈਂਸੀ ਆ, ਹੈ ਵੀ ਸਸਤਾ ਹੈ, ਇਹਦਾ ਕਾਰਨ ਕੀ?
ਬਟ ਸਾਹਿਬ ਵੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਸਭ ਤੋਂ ਵੱਧ ਮਤਲਬ ਇਲਾਕੇ ਦੀ ਸੇਵਾ ਕਰ ਰਹੇ ਹਾਂ ਕਿ ਬਹੁਤ ਘੱਟ ਰੇਟਾਂ 'ਤੇ ਆਪਰੇਸ਼ਨ ਕਰ ਰਹੇ ਹਾਂ। ਮਤਲਬ ਨਾ ਜਿਹੜੇ ਆਮ ਪ੍ਰਾਈਵੇਟ ਅੰਮ੍ਰਿਤਸਰ ਨਹੀਂ ਜਾ ਸਕਦੇ ਉਹਨਾਂ ਤੋਂ, ਮਤਲਬ ਜਦੋਂ ਅੰਮ੍ਰਿਤਸਰ ਦਾ ਰੇਟ ਬਹੁਤ ਜ਼ਿਆਦਾ ਆ, ਅਸੀਂ ਇੱਥੇ ਮਤਲਬ 12, 14, 10, 13 'ਚ ਇਹਨਾਂ 'ਚ ਸਰਜਰੀ ਕਰ ਰਹੇ ਹਾਂ।
ਇੱਥੇ ਕਿਹੜੇ ਕਿਹੜੇ ਰੋਗਾਂ ਦੇ ਮਾਹਰ ਜਿਹੜੇ ਡਾਕਟਰ ਇੱਥੇ ਤੁਹਾਡੇ ਇਹਦੇ ਵਿਜ਼ਿਟ ਕਰਦੇ?
ਬਟ ਸਾਹਿਬ, ਸਾਡੇ ਕੋਲ ਹੁੰਦੇ ਆ ਡਾਕਟਰ ਰਾਜਵੀਰ ਸਿੰਘ ਬਾਜਵਾ, MS ਨਾ ਸਰਜਨ ਹੈਗੇ ਆ, ਡਾਕਟਰ ਪ੍ਰਗਿਆ ਖਨੂਜਾ MD gynae ਹੈਗੇ ਆ, ਡਾਕਟਰ ਰਜੇਸ਼ ਚੌਧਰੀ MD ENT ਹੈਗੇ ਆ, ਡਾਕਟਰ ਨਾਸਰੀਨ ਸਰੀਨ ਹੈਗੇ ਆ, MS ortho.
ਸਾਰੇ ਇੱਥੇ ਇਹਨਾਂ ਦੀ ਵਿਜ਼ਿਟ ਹੈ?
ਹਾਂਜੀ, ਬਾਕੀ MD NSC ਜਿਹੜੇ ਡਾਕਟਰ ਦਿਲਪ੍ਰੀਤ ਹੁੰਦੇ ਸਾਡੇ ਕੋਲ।
ਡਾਕਟਰ ਸਾਹਿਬ, ਹੁਣ OPD ਕਿੰਨੀ ਕੁ?
OPD sir ਇਸ ਤਰ੍ਹਾਂ ਆ ਕਿ ਮਤਲਬ ਸਵੇਰੇ 9 ਤੋਂ 5 ਵਜੇ ਤੱਕ OPD ਮਤਲਬ ਚੱਲਦੀ ਰਹਿੰਦੀ ਹੈ। ਸਾਡੇ ਕੋਲ ਡਾਕਟਰ ਮਤਲਬ ਮੈਡੀਕਲ ਅਫਸਰ ਸਾਰੇ ਵੇਖਦੇ ਆ ਨਾ, ਡਾਕਟਰ ਪ੍ਰਗਿਆ ਵੀ ਦੇਖਦੇ ਆ, ਡਾਕਟਰ ਬਾਜਵਾ ਵੀ ਦੇਖਦੇ ਆ।
ਤੇ ਡਾਕਟਰ ਸਾਹਿਬ, ਦੂਜੇ ਹਸਪਤਾਲਾਂ ਨਾਲੋਂ ਇਹ ਸਸਤਾ ਕਿਉਂ?
ਸਰ, ਐਕਚੁਅਲੀ ਅਸੀਂ ਜਦੋਂ ਹਸਪੀਟਲ ਸ਼ੁਰੂ ਕੀਤਾ ਸੀ, ਉਦੋਂ ਹੀ ਬਾਬਾ ਜੀ ਨੇ ਇਹ ਕਲਗੀ ਸੰਤ ਸੇਵਕ ਨਾਮ ਰੱਖਿਆ ਸੀ। ਉਦੋਂ ਬਾਬਾ ਜੀ ਨੇ ਕਿਹਾ ਸੀ ਕਿ ਮਤਲਬ ਤੁਸੀਂ ਇਹ ਜਿਹੜਾ ਲੋਕ ਸੇਵਾ ਕਰਨੀ ਹੈ।
ਲੋਕ ਸੇਵਾ।
ਹਾਂਜੀ, ਕਿਸੇ ਵੀ ਰਾਤ ਬਰਾਤੇ ਕੋਈ ਪੇਸ਼ੈਂਟ ਆਉਂਦਾ, ਉਹਨੂੰ ਐਮਰਜੈਂਸੀ, ਇਹ ਨਹੀਂ ਹੈ ਕਿ ਡਬਲ ਫੀਸ ਲੈ ਕੇ ਚਾਰਜ ਕਰੋ। ਜੋ ਦਿਨੇ ਮਤਲਬ ਘੱਟ ਤੋਂ ਘੱਟ ਚਾਰਜ ਚੱਲਦੇ, ਉਹ ਵੀ ਰਾਤ ਨੂੰ ਚੱਲਦੇ ਆ। ਐਮਰਜੈਂਸੀ ਸੇਵਾਵਾਂ ਹੀ ਰਾਤ ਨੂੰ 24 ਆਵਰ ਦਿੰਦੇ ਆ।
ਹੁਣ ਇਸ ਟਾਈਮ ਆਪਣੇ ਕੋਲ ਕਿੰਨੇ ਰੂਮ ਹਸਪੀਟਲ ਬਣੇ?
ਇਸ ਟਾਈਮ 'ਤੇ ਸਰ 25 ਬੈੱਡ ਦਾ ਹਸਪੀਟਲ ਆ। ਉਹਦੇ ਵਿੱਚ ਇਹ ਆ ਕਿ AC room ਸਾਰੇ ਹੈਗੇ ਆ, ਮਤਲਬ 10 AC room ਹੈਗੇ ਆ। ਬਾਕੀ ਇਹ ਆ ਕਿ ਵਾਰਡ ਹੈਗੇ, ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਪੂਅਰ ਨਹੀਂ AC room ਲੈ ਸਕਦੇ, ਉਹ ਵੀ AC room ਦਾ ਵੀ ਅਸੀਂ ਸਰ ਘੱਟ ਤੋਂ ਘੱਟ ਚਾਰਜ ਰੱਖਿਆ ਹੋਇਆ। ਬਾਕੀ ਵਾਰਡ 'ਚ ਵੀ ਮਤਲਬ ਸਾਡੇ ਕੋਲ ਹੈਗੀ ਆ।
OT ਆਪਣੀ ਕਿਸ
ਸਰ, OT ਜਿਹੜੀ ਆ ਮਾਡਰਨ OT ਹੈਗੀ ਆ। ਬਾਕੀ ICU ਦਾ ਖਾਸ ਪ੍ਰਬੰਧ ਹੈਗਾ, ਐਂਬੂਲੈਂਸ ਦਾ ਖਾਸ ਪ੍ਰਬੰਧ ਹੈਗਾ। ਬਾਕੀ ਲੈਬੋਰਟਰੀ 24 ਆਵਰ ਦਾ 24 ਘੰਟੇ ਚੱਲਦੀ ਹੈ ਜੀ।
ਡਾਕਟਰ ਸਾਹਿਬ, ਜਿਹੜੇ ਕਈ ਬਹੁਤ ਜ਼ਿਆਦਾ ਗਰੀਬ ਹੁੰਦੇ ਨੇ, ਨਹੀਂ ਜ਼ਿਆਦਾ ਵੱਡਾ ਕੋਈ ਰੋਗ ਹੋ ਜੇ, ਨਹੀਂ ਪੈਸੇ ਅਫੋਰਡ ਕਰ ਸਕਦੇ, ਫਿਰ ਉਹਨਾਂ ਲਈ ਕੋਈ ਖਾਸ ਸੁਵਿਧਾ ਹੈ?
ਬਟ ਸਾਹਿਬ, ਵੈਸੇ ਵੀ ਅਸੀਂ ਜਿਹੜੇ ਨਾ ਮਤਲਬ ਆ ਜਿਹੜਾ ਹੁਣ ਜੁਲਾਈ ਅਗਸਤ ਨੂੰ ਇੱਥੇ 30% ਡਿਸਕਾਊਂਟ ਦਿੰਦੇ ਆ ਆਪਰੇਸ਼ਨਾਂ ਦਾ, ਮਤਲਬ 30% ਡਿਸਕਾਊਂਟ ਦੇ ਰਹੇ ਹਾਂ, ਟੈਸਟਾਂ 'ਚੋਂ ਵੀ 50% ਡਿਸਕਾਊਂਟ ਦੇ ਰਹੇ ਹਾਂ ਜੀ।
ਤੇ ਕੋਈ ਖਾਸ ਜਿਹੜਾ ਗਰੀਬ ਵਾਸਤੇ ਵੀ, ਜੇ ਬਹੁਤ ਬਹੁਤ ਗਰੀਬ ਨਹੀਂ ਪੈਸੇ ਤਾਰ ਸਕਦਾ?
ਉਹਦਾ ਅਸੀਂ ਇਲਾਜ ਫ੍ਰੀ ਕਰਦੇ ਹਾਂ। ਮਤਲਬ ਇਹ ਨਹੀਂ ਹੈ ਕਿ ਨਹੀਂ ਸਰ, ਟੋਟਲ ਕਈ ਵਾਰ ਨਹੀਂ ਹੁੰਦਾ ਹੈ ਕਿ ਮਤਲਬ ਪੇਸ਼ੈਂਟ ਬਿਲਕੁਲ ਪੂਅਰ ਹੁੰਦਾ ਤੇ ਮਤਲਬ ਪੈਸੇ ਵੀ ਨਹੀਂ ਖਰਚਦਾ, ਤਾਂ ਉਹਦੇ ਵਿੱਚ ਇਹ ਆ ਕਿ ਮਤਲਬ ਇਹ ਨਹੀਂ ਕਿ ਹਰ ਇੱਕ ਪੇਸ਼ੈਂਟ ਨੂੰ, ਜਿਹੜਾ ਵਾਕਿਆ ਹੀ ਪੂਅਰ ਹੈਗਾ ਆ, ਉਹਦਾ ਇਲਾਜ ਫ੍ਰੀ ਕਰਦੇ ਹਾਂ ਅਸੀਂ।
ਮੈਡੀਸਨ ਦਾ? ਡਾਕਟਰ ਸਾਹਿਬ, ਕਿਸ ਕਿਸ ਤਰ੍ਹਾਂ ਦੇ ਤੁਸੀਂ ਇੱਥੇ ਆਪਰੇਸ਼ਨ ਕਰਦੇ?
ਬਟ ਸਾਹਿਬ, caesarean, hysterectomy, gall bladder, normal emergency ਜਿਸ ਤਰ੍ਹਾਂ ਹੁੰਦੀ ਆ, ਸਨੇਕ ਬਾਈਟ ਵਗੈਰਾ ਕਰਨਾ, ਅਪੈਂਡਿਕਸ ਦਾ ਆਪਰੇਸ਼ਨ, ਸਾਰੇ ਇਸ ਤਰ੍ਹਾਂ।
ਡਿਲੀਵਰੀ ਕੇਸ ਵੀ ਹੁੰਦੇ?
ਡਿਲੀਵਰੀ ਕੇਸ ਡਾਕਟਰ ਪ੍ਰਗਿਆ ਖਨੂਜਾ ਕਰਦੇ ਹੈਗੇ।
ਰੇਟ ਜਿਹੜੇ ਨੇ ਉਹ ਦੂਜੇ ਹਸਪਤਾਲਾਂ ਨਾਲੋਂ ਮੁਕਾਬਲੇ ਕਿਸ ਤਰ੍ਹਾਂ?
ਰੇਟ ਪੱਖੋਂ ਨਾ ਅਸੀਂ ਬਿਲਕੁਲ ਜਿਹੜਾ ਜੈਨੂਅਨ ਰੇਟ ਹੈਗੇ ਸਾਡੇ। ਬਾਕੀ ਇਹ ਹੈ ਕਿ ਉਹਦੇ ਵਿੱਚ ਵੀ ਅਸੀਂ 30% ਡਿਸਕਾਊਂਟ ਦੇ ਰਹੇ ਹਾਂ, ਹਰ ਆਪਰੇਸ਼ਨ ਦੇ ਵਿੱਚੋਂ 30% ਡਿਸਕਾਊਂਟ ਦੇ ਰਹੇ ਹਾਂ।
ਠੀਕ ਹੈ, ਤੁਹਾਡਾ ਕਹਿਣ ਦਾ ਮਤਲਬ ਵੀ ਜੈਨੂਅਨ ਜੈਨੂਅਨ ਰੇਟ?
ਹਾਂ, ਜੈਨੂਅਨ ਰੇਟ ਹੈਗੇ ਸਾਡੇ, ਬਹੁਤ ਘੱਟ ਰੇਟ ਹੈ। ਜਿੰਨੇ ਕਿ ਮਤਲਬ ਆਮ ਅਸੀਂ ਜਿੰਨੇ ਪੇਸ਼ੈਂਟ ਦਾ ਖਰਚਾ ਆਉਂਦਾ, ਸਿਰਫ ਮਤਲਬ ਉਹਨਾਂ ਕੁ ਅਸੀਂ।
ਅਸੀਂ ਡਾਕਟਰ ਸਾਹਿਬ, ਆਪਣਾ ਇਲਾਕੇ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਆਸ-ਪਾਸ ਦੇ ਪਿੰਡ ਆ, ਉਹਨਾਂ ਨੂੰ ਅੱਗੇ ਜਾਣਾ ਪੈਂਦਾ ਸੀ, ਅੰਮ੍ਰਿਤਸਰ ਜਾਣਾ ਪੈਂਦਾ ਸੀ ਜਾਂ ਹੋਰ ਇਹ ਜਿਹੜੇ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ ਇਲਾਜ ਲਈ, ਹੁਣ ਇੱਥੇ ਆਉਂਦੇ, ਕੀ ਮੈਸੇਜ ਦੇਣਾ ਚਾਹੋਗੇ ਸਰ?
ਅਸੀਂ ਮੈਸੇਜ ਇਹੋ ਨਾ WhatsApp ਦੇਣਾ ਚਾਹੁੰਦੇ ਹਾਂ ਕਿ ਮਤਲਬ ਤੁਹਾਡੇ ਇਲਾਕੇ ਦੇ ਵਿੱਚ ਸਭ ਤੋਂ ਵਧੀਆ ਵਰਦਾਨ ਬਣ ਰਿਹਾ ਇਹ ਹਸਪੀਟਲ। ਬਾਕੀ ਇਹ ਹੈ ਕਿ ਸਾਡੇ ਕੋਲ ਇਹ ਨਹੀਂ ਹੈ ਕਿ ਮਤਲਬ ਰਾਤ ਨੂੰ ਤੁਹਾਡੇ ਕੋਲ ਡਾਕਟਰ ਨਹੀਂ ਹੁੰਦੇ ਜਾਂ ਦਿਨੇ, ਮਤਲਬ ਸਾਰੇ 24 ਆਵਰ ਡਾਕਟਰ ਸਾਡੇ ਕੋਲ ਹਾਜ਼ਰ, ਮੈਡੀਕਲ ਅਫਸਰ ਹਾਜ਼ਰ ਹੁੰਦੇ ਆ।
ਰਾਤ ਨੂੰ ਵੀ ਫੈਸਿਲਿਟੀ ਹੈ?
ਜੀ, ਹਰ ਮਤਲਬ ਐਮਰਜੈਂਸੀ ਵਾਸਤੇ ਸਾਡੇ ਕੋਲ ਮੈਡੀਕਲ ਅਫਸਰ ਨਾ ਤਿੰਨ ਮੈਡੀਕਲ ਅਫਸਰ ਹੈਗੇ ਆ। ਬਾਕੀ ਇਹ ਹੈ ਕਿ ਡਾਕਟਰ ਬਾਜਵਾ ਵੀ ਆਉਂਦੇ, ਡਾਕਟਰ ਪ੍ਰਗਿਆ ਵੀ ਆਉਂਦੇ ਐਮਰਜੈਂਸੀ ਵਾਸਤੇ, ਜਦੋਂ ਮਰਜ਼ੀ ਤੁਹਾਨੂੰ ਲੋੜ ਪੈਂਦੀ ਆ। ਬਾਕੀ ਔਰਥੋ ਦੇ ਡਾਕਟਰ ਸਰੀਨ ਸਲੀਨ ਆਉਂਦੇ ਹੈਗੇ ਆ।
ਇਸ਼ਨ ਜੀ, ਸੰਤ ਸੇਵਕ ਹਸਪਤਾਲ ਫਤਿਹਗੜ੍ਹ ਚੂੜੀਆਂ, ਜੋ ਕਿ ਸੰਗਤਪੁਰਾ ਰੋਡ ਵਿਖੇ ਸਥਿਤ ਹੈ, ਉਹਨਾਂ ਦੇ MD ਸਾਡੇ ਨਾਲ ਡਾਕਟਰ ਰਾਜਵੀਰ ਸਿੰਘ ਨਾਲ ਗੱਲ ਹੋਈ। ਉਹਨਾਂ ਦਾ ਕਹਿਣਾ ਹੈ ਕਿ ਇਹ ਹਸਪਤਾਲ ਜੋ ਕਿ ਲੋਕਾਂ ਲਈ, ਇਲਾਕੇ ਦੇ, ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦੇ ਲੋਕਾਂ ਲਈ ਵਰਦਾਨ ਹੈ। ਇਸ ਵੇਲੇ ਮੌਜੂਦ ਹੈ ਸੰਤ ਸੇਵਕ ਹਸਪੀਟਲ ਲੈਬ ਤੇ, ਜਿੱਥੇ ਕਿ ਹਰ ਤਰ੍ਹਾਂ ਦੇ ਇੱਥੇ ਟੈਸਟ ਕੀਤੇ ਜਾਂਦੇ ਨੇ। ਗੱਲਬਾਤ ਕਰਦੇ ਹਾਂ ਜੀ। ਹਰਪ੍ਰੀਤ ਜੀ, ਇੱਥੇ ਫਿਰ ਕਿਸ ਤਰ੍ਹਾਂ ਦੇ ਟੈਸਟ ਹੁੰਦੇ ਆ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਰ, ਇਹ ਮੈਂ ਹਰਪ੍ਰੀਤ ਵਾਈ ਓਨਰ, ਵਾਹਿਗੁਰੂ ਲੈਬੋਰਟਰੀ, ਸੰਤ ਸੇਵਕ ਹਸਪੀਟਲ। ਸਰ, ਇੱਥੇ ਆਪਾਂ ਜੁਲਾਈ ਅਗਸਤ ਤੋਂ ਡਿਸਕਾਊਂਟ ਚਲਾ ਰਹੇ ਹਾਂ, 50% ਦਾ ਡਿਸਕਾਊਂਟ ਦੇ ਰਹੇ ਹਾਂ ਟੈਸਟਾਂ ਦੇ ਵਿੱਚ।
ਕਿਸ ਤਰ੍ਹਾਂ ਦੇ ਟੈਸਟ ਨੇ?
ਸਰ, ਬਿਲਕੁਲ ਐਕੂਰੇਟ ਰਿਪੋਰਟ ਹੈ, analyzed cell counter, proper microscopy ਕੀਤੀ ਜਾਂਦੀ ਹੈ।
ਇਹ ਹਰ ਤਰ੍ਹਾਂ ਦੇ ਟੈਸਟ ਹੈ ਇੱਥੇ?
ਜੀ।
ਤੇ ਇਹਦੇ ਵਿੱਚ ਜਿਹੜੇ ਤੁਹਾਡੇ ਇੱਥੇ ਲੋਕਲ ਆਪਣਾ ਹਸਪੀਟਲ ਮਰੀਜ਼ ਆਉਂਦੇ ਆ, ਉਹਨਾਂ ਦੀ ਕੁਝ ਰਿਆਇਤਾਂ ਵੀ ਹੈ?
ਹਾਂਜੀ ਸਰ, 50% ਡਿਸਕਾਊਂਟ ਹੈ ਹਸਪੀਟਲ।
ਯਾਨੀ ਕਿ ਇਹ ਜਿਹੜੇ ਇੱਥੇ ਹਸਪੀਟਲ ਚ ਆਉਂਦੇ, ਉਹਨਾਂ ਨੂੰ ਟੈਸਟ ਜਾਂ ਕਰਾਉਣ ਲਈ ਬਾਹਰ ਨਹੀਂ ਜਾਣਾ ਪੈਂਦਾ, ਤੁਹਾਡੇ ਇੱਥੇ ਹਸਪੀਟਲ 'ਚ ਹੀ ਲੈਬ ਤੇ ਅਵੇਲੇਬਲ ਨੇ ਹਰ ਤਰ੍ਹਾਂ ਦੇ ਟੈਸਟ?
ਹਾਂਜੀ ਸਰ, 24 ਆਵਰ ਲੈਬ ਓਪਨ ਰਹਿੰਦੀ ਆ, ਹਰ ਤਰ੍ਹਾਂ ਦੇ ਟੈਸਟ ਇੱਥੇ ਕੀਤੇ ਜਾਂਦੇ।
ਗੱਲਬਾਤ ਇੱਥੇ ਦਾਖਲ ਮਰੀਜ਼ਾਂ ਨਾਲ ਵੀ ਕਰਦੇ ਆ, ਪੇਸ਼ੈਂਟ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਨਵਜੋਤ ਕੌਰ।
ਇਹ ਕਿੱਥੋਂ ਆਏ ਤੁਸੀਂ?
ਜੀਜੀਆਣੀ ਤੋਂ।
ਯਾਨੀ ਤੋਂ। ਕਿਸ ਤਰ੍ਹਾਂ ਦਾ ਇਲਾਜ ਇੱਥੇ?
ਬਹੁਤ ਵਧੀਆ ਜੀ, time to time drip, medicine, BP check, ਸਭ ਸਭ ਕੁਝ ਟਾਈਮ ਨਾਲ ਹੁੰਦਾ ਜੀ।
ਯਾਨੀ ਕਿ ਸੰਤੁਸ਼ਟ ਹੋ ਤੁਸੀਂ?
ਹਾਂਜੀ।
ਸੈਟੀਸਫਾਈ?
ਹਾਂਜੀ, ਸੈਟੀਸਫਾਈ।
ਖਰਚੇ ਵੱਲੋਂ?
ਉਹ ਵੀ ਠੀਕ ਜੀ, ਨਾਰਮਲ ਜੀ, ਇੰਨਾ ਕੁ ਹੁੰਦਾ ਜੀ ਖਰਚਾ, ਸਾਰੇ ਹਸਪਤਾਲ 'ਚ ਠੀਕ ਹੈ।
ਤੇ ਤੁਹਾਡਾ ਡਿਲੀਵਰੀ ਕੇਸ ਹੈ?
ਹਾਂਜੀ।
ਕਿਸ ਤਰ੍ਹਾਂ ਦਾ ਲੱਗਾ ਹਸਪਤਾਲ?
ਬੜਾ ਅੱਛਾ ਅੱਛਾ ਹਸਪਤਾਲ ਜੀ। ਸਰ ਬੜੇ ਚੰਗੇ ਜੀ, ਬਹੁਤ ਬਾਇਤ ਕਰਨ ਦੇ।
ਮਤਲਬ ਵੀ ਜਦੋਂ ਆਵਾਜ਼ ਮਾਰੀ ਦੀ ਉਸੇ ਵੇਲੇ ਆਉਂਦੇ ਆ, ਹਾਜ਼ਰ ਹੁੰਦੇ ਜੀ। ਬਹੁਤ ਬਹੁਤ ਵਿਚਾਰੇ ਆਪਣੇ ਵੱਲੋਂ ਕੋਸ਼ਟ ਕਰਦੇ।
ਤੇ ਖਰਚੇ ਵੱਲੋਂ?
ਹਾਂਜੀ। ਖਰਚਾ ਵੀ ਠੀਕ ਠੀਕ ਹੀ ਲੈਣ ਡੇ ਆ, ਬਹੁਤੀ ਤੰਗੀ ਨਹੀਂ ਦਿੰਦੇ ਜੀ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਅਮਨਦੀਪ ਕੌਰ।
ਇਹ ਕਿੱਥੋਂ ਆਏ?
ਘਣੀ ਕੇ ਬੰਗ ਤੋਂ।
ਕਿਸ ਤਰ੍ਹਾਂ ਦਾ ਤੁਹਾਨੂੰ ਇਹ ਲੱਗਾ ਹਸਪਤਾਲ?
ਹਾਂ, ਵਧੀਆ, ਠੀਕ ਆ, ਵਧੀਆ ਮੈਡਮ ਠੀਕ ਆ, ਵਧੀਆ ਉਹਨਾਂ ਦੇ।
ਸਟਾਫ ਦਾ ਕੰਮ ਕਿਸ
ਸਟਾਫ ਵੀ ਠੀਕ ਆ।
ਸਮੇਂ ਸਮੇਂ ਦੇਖ ਚੈੱਕਅਪ ਹੋ ਰਿਹਾ?
ਹਾਂਜੀ ਹਾਂਜੀ।
ਖਰਚੇ ਵੱਲੋਂ?
ਖਰਚੇ ਦਾ ਪਤਾ ਨਹੀਂ ਮੈਨੂੰ ਪਤਾ। ਹਾਂਜੀ।
ਤੇ ਇਲਾਜ ਵੱਲੋਂ ਸੈਟੀਸਫਾਈ?
ਹਾਂਜੀ, ਠੀਕ ਹੋ ਗਿਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਮੀਤ ਸਿੰਘ।
ਇਹ ਕਿਹੜੇ ਪਿੰਡੋਂ ਆਏ?
ਬਿਜਲੀ ਵਾਲ।
ਪਿੰਡ ਬਿਜਲੀਵਾਲ ਤੋਂ। ਇਹ ਕਿਹੜਾ ਪੇਸ਼ੈਂਟ ਤੁਹਾਡਾ?
ਇਸ ਲਈ।
ਕੀ ਗੱਲ ਸੀ?
ਮਨਦੀਪ।
ਕੀ ਗੱਲ?
ਇਹ ਠੀਕ ਨਹੀਂ ਹੈ, ਉਲਟੀ ਨਾਲ ਨਾਲ ਸੈੱਲ ਘਟੇ ਨੇ।
ਸੈੱਲ ਘਟੇ ਆ। ਤੇ ਕਿਸ ਤਰ੍ਹਾਂ ਦਾ ਇਲਾਜ ਹੋ ਰਿਹਾ?
ਇਲਾਜ ਵਧੀਆ ਹੋ ਰਿਹਾ ਜੀ, ਹਾਂਜੀ।
ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ?
ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ।
ਤੇ ਖਰਚਾ?
ਖਰਚਾ ਜੀ ਅਜੇ ਤੇ ਕੋਈ ਨਹੀਂ ਲੈ ਲਿਆ ਸਰਾਂ।
ਯਾਨੀ ਕਿ ਜੇ ਡਾਕਟਰ ਟਾਈਮ ਟੂ ਟਾਈਮ ਦੇਖ ਰਹੇ?
ਹਾਂਜੀ, ਟਾਈਮ ਟਾਈਮ ਦੇ ਰਹੇ ਆ।
ਸਟਾਫ ਨਰਸਾਂ?
ਸਟਾਫ ਨਰਸ ਬਿਲਕੁਲ ਸਹੀ ਹੈ।
ਯਾਨੀ ਕਿ ਤੁਸੀਂ ਸੰਤੁਸ਼ਟ ਹੋ?
ਹਾਂਜੀ ਜੀ, ਸੰਤੁਸ਼ਟ।
ਠੀਕ ਹੈ।